ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਦਾ ਜਿਹੜਾ ਕਾਫਲਾ ਗਾ, ਇਹ ਸਮੁੱਚੇ ਸਮਾਜ ਕੰਨੀਓਂ ਆ, SC BC ਸਮਾਜ ਸੁਨਾਮ ਕੰਨੀਓਂ। ਇਸ ਕਾਫਲੇ ਦਾ ਇੱਕੋ ਹੀ ਮਕਸਦ ਆ, ਬਾਬਾ ਸਾਹਿਬ ਅੰਬੇਡਕਰ ਦੇ ਜੋ ਸਾਨੂੰ ਰਹਿਬਰ ਨੇ ਹੱਕ ਲੈ ਕੇ ਦਿੱਤੇ ਨੇ, ਉਹ ਉਹਨਾਂ ਹੱਕਾਂ ਨੂੰ ਸਮਰਪਿਤ ਤੇ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਤੇ ਜਿਸ ਦੇ ਵਿੱਚ ਅਸੀਂ ਸਾਰੇ ਸਮਾਜ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਹੈ, ਆਪਸੀ ਪਿਆਰ ਬਣਾ ਕੇ ਰੱਖਣਾ ਹੈ, ਸਾਂਝ ਬਣਾ ਕੇ ਰੱਖਣੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਕਾਨੂੰਨ ਬਣਾਇਆ, ਕਿਸੇ ਇੱਕ ਜਾਤ ਵਾਸਤੇ ਨਹੀਂ ਬਣਾਇਆ, ਉਹਨਾਂ ਨੇ ਸਾਰਿਆਂ ਵਾਸਤੇ ਬਣਾਇਆ। ਬਾਬਾ ਸਾਹਿਬ ਅੰਬੇਡਕਰ ਕਿਸੇ ਇੱਕ ਦੇ ਨਹੀਂ ਹੈਗੇ, ਉਹ ਸਾਰੀਆਂ ਕਾਸਟਾਂ ਦੇ ਨੇ। ਸੋ ਅੱਜ ਇਸ ਜਿਹੜਾ ਕਾਫਲਾ ਇਕੱਠਾ ਹੋਇਆ, ਇਹਦੇ 'ਚ ਸਾਰੀਆਂ ਕਾਸਟਾਂ ਸ਼ਾਮਲ ਹੋਈਆਂ ਨੇ। ਮੈਂ ਸਾਰਿਆਂ ਨੂੰ ਹੀ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਭੀਮ, ਜੈ ਭਾਰਤ।
ਅੱਜ ਦਾ ਕਾਫਲਾ ਕਿਹੜੇ ਮਸਲੇ ਤੇ ਕੱਢਿਆ?
ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ, ਹਰ ਹਰ ਵਾਲਮੀਕੀ। ਅੱਜ ਦਾ ਅਸੀਂ ਜ਼ਿਲ੍ਹਾ ਸੰਗਰੂਰ ਦੇ ਬਲਾਕ ਸੁਨਾਮ ਦੇ ਵਿੱਚ ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਲੱਖ ਲੱਖ ਵਧਾਈ ਦਿੰਦੇ ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ। ਤੇ ਇਸ ਕਾਫਲੇ ਦਾ ਜਿਹੜਾ ਚਲਾਉਣਾ ਜਾਂ ਇਸ ਮੂਵਮੈਂਟ ਨੂੰ ਚਲਾਉਣਾ, ਇਹ ਬਾਬਾ ਸਾਹਿਬ ਦੀ, ਸਾਹਿਬ ਕਾਂਸ਼ੀ ਰਾਮ ਦੀ ਸੋਚ ਤੇ ਵਿਚਾਰਧਾਰਾ ਦੇ ਅਧੀਨ ਆ। ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਨੌਜਵਾਨ ਵਰਗਾਂ ਨੂੰ ਤੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਨੂੰ, ਖਾਸ ਕਰਕੇ ਪੂਰੇ ਦੇਸ਼ ਦੇ ਲੋਕਾਂ ਨੂੰ ਇਸ ਮੈਸੇਜ ਕਰਦੇ ਆ ਵੀ ਇਸ ਲਹਿਰ ਨੂੰ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਸੋਚ ਨੂੰ, ਵਿਚਾਰਧਾਰਾ ਨੂੰ, ਇਸ ਲਹਿਰ ਨੂੰ ਪੂਰੇ ਦੇਸ਼ ਦੇ ਵਿੱਚ ਲਹਿਰਾਇਆ ਜਾਵੇ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਧੰਨਵਾਦ ਕਰਦਾ ਸਾਡੀ ਸੁਨਾਮ ਬਲਾਕ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਲੋਕ ਆਏ ਨੇ, ਸ਼ਹਿਰ ਵਾਸੀ ਆਏ ਨੇ, ਸਾਰੇ ਮੂਲ ਨਿਵਾਸੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਜਨਤਾ, ਸੰਘਰਸ਼ ਲੜਨ ਵਾਲੇ, ਜਿੱਤ ਲੜਨ ਵਾਲੇ ਲੋਕਾਂ ਦੀ।
ਮੂਹਰੇ ਤੁਹਾਡੇ, ਇਹਦੇ ਪਿੱਛੇ ਆਪਣੇ ਮੋਟਰਸਾਈਕਲ ਲਾ ਲਓ। ਮੋਟਰਸਾਈਕਲਾਂ ਤੋਂ ਪਿੱਛੇ ਜਿਹੜੇ ਆਟੋ ਰਿਕਸ਼ਾ ਉਹ ਚੱਲਣਗੇ। ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਆਪਾਂ ਨੇ ਰਾਬਤਾ ਬਣਾ ਕੇ ਰੱਖਣਾ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਣਾ ਹੈ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਆਪਾਂ ਸੰਵਿਧਾਨ ਦੇ ਮੁਤਾਬਕ ਚੱਲਣਾ ਹੈ। ਜੈ ਭੀਮ, ਜੈ ਭਾਰਤ।
ਇਹ ਹੈਗਾ ਜਿਹੜਾ ਕਾਫਲਾ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ। ਤੇ ਉਧਰ ਮੋਟਰਸਾਈਕਲਾਂ ਦਾ ਕਾਫਲਾ ਵੀ ਤੇ ਆਟੋਆਂ ਨੇ ਇੱਧਰ ਜਿਹੜੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਹੈਗਾ, ਇਹ ਚ ਮਾਵਾਂ ਭੈਣਾਂ ਹੈਗੀਆਂ ਨੇ।